ਸਤਿ ਸ਼੍ਰੀ ਅਕਾਲ ਜੀ। ਮੈਂ ਜਗਜੀਤ ਸਿੰਘ, ਪੰਜਾਬੀ ਮਾਸਟਰ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕਪੂਰਥਲਾ ਤੋਂ। ਪਿਆਰੇ ਵਿਦਿਆਰਥੀਓ, ਅੱਜ ਦਾ ਜੋ ਵਿਸ਼ਾ ਹੈ ਪ੍ਰਸੰਗ ਅਤੇ ਵਿਆਖਿਆ, ਜਿੱਥੇ ਜਮਾਤ ਨੌਵੀਂ ਲਈ ਬਹੁਤ ਮਹੱਤਵਪੂਰਨ ਹੈ, ਉੱਥੇ ਇਹ ਦਸਵੀਂ ਜਮਾਤ ਲਈ ਵੀ ਬਹੁਤ ਮਹੱਤਵਪੂਰਨ ਹੈ। ਵਿਦਿਆਰਥੀਆਂ ਨੂੰ ਅਕਸਰ ਕਿਸੇ ਵੀ ਕਾਵਿ ਟੋਟੇ ਦੀ ਪ੍ਰਸੰਗ ਸਹਿਤ ਵਿਆਖਿਆ ਕਰਨ ਵਿੱਚ ਕਾਫੀ ਮੁਸ਼ਕਲ ਆਉਂਦੀ ਹੈ। ਕਾਵਿ ਟੋਟੇ ਤੋਂ ਭਾਵ ਹੈ ਕਿ ਪੂਰੀ ਕਵਿਤਾ ਦੇ ਵਿੱਚੋਂ ਕੁਝ ਸਤਰਾਂ ਲੈ ਲਿੱਤੀਆਂ ਜਾਂਦੀਆਂ ਹਨ, ਜਿਨ੍ਹਾਂ ਦੀ ਅਸੀਂ ਵਿਆਖਿਆ ਕਰਨੀ ਹੁੰਦੀ ਹੈ। ਇਮਤਿਹਾਨ ਵਿੱਚ ਪ੍ਰਸੰਗ ਸਹਿਤ ਵਿਆਖਿਆ ਨਾਲ ਸੰਬੰਧਿਤ ਜੋ ਪ੍ਰਸ਼ਨ ਪੁੱਛਿਆ ਜਾਂਦਾ ਹੈ, ਉਸ ਦੇ ਸਾਨੂੰ ਪੰਜ ਅੰਕ ਦਿੱਤੇ ਜਾਂਦੇ ਹਨ। ਪ੍ਰਸੰਗ ਦੇ ਦੋ ਅੰਕ ਹੁੰਦੇ ਹਨ ਅਤੇ ਵਿਆਖਿਆ ਦੇ ਤਿੰਨ ਅੰਕ। ਪ੍ਰਸੰਗ ਅਤੇ ਉਸ ਦੀ ਵਿਆਖਿਆ ਸੰਬੰਧੀ ਚਰਚਾ ਕਰਨ ਤੋਂ ਪਹਿਲਾਂ ਸਾਡੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਕਵਿਤਾ ਕੀ ਹੁੰਦੀ ਹੈ, ਕਿ ਜਦ ਤੱਕ ਸਾਨੂੰ ਕਵਿਤਾ ਦਾ ਨਹੀਂ ਪਤਾ, ਅਸੀਂ ਉਸ ਦੇ ਪ੍ਰਸੰਗ, ਉਸ ਦੀ ਵਿਆਖਿਆ ਬਾਰੇ ਗੱਲਬਾਤ ਨਹੀਂ ਕਰ ਸਕਦੇ। ਕਵਿਤਾ ਇੱਕ ਸ਼ਬਦ ਕਲਾ ਹੈ ਜੋ ਸਾਹਿਤ ਦਾ ਇੱਕ ਅੰਗ ਹੈ। ਕਵਿਤਾ ਦੇ ਵੱਖ-ਵੱਖ ਤੱਤ ਹੁੰਦੇ ਹਨ, ਉਸ ਦੀ ਕਾਵਿ ਭਾਸ਼ਾ, ਵਿਚਾਰ, ਉਸ ਦੇ ਵਿੱਚ ਕਿਵੇਂ ਦੇ ਪ੍ਰਤੀਕ, ਕਿਵੇਂ ਦੇ ਬਿੰਬਾਂ ਦੀ ਵਰਤੋਂ ਕੀਤੀ ਗਈ ਹੈ, ਅਲੰਕਾਰ ਕਿਵੇਂ ਦੇ ਵਰਤੇ ਗਏ ਹਨ, ਭਾਵ ਕਿਸ ਤਰ੍ਹਾਂ ਦਾ ਹੈ ਕਵਿਤਾ ਦਾ, ਇਹ ਸਾਡੇ ਲਈ ਇਹ ਵੀ ਜਾਣਨਾ ਬਹੁਤ ਜ਼ਰੂਰੀ ਹੁੰਦਾ ਹੈ। ਤਾਂ ਹੀ ਅਸੀਂ ਉਸ ਦਾ ਸਹੀ ਤਰੀਕੇ ਦੇ ਨਾਲ ਪ੍ਰਸੰਗ ਅਤੇ ਵਿਆਖਿਆ ਕਰ ਸਕਦੇ ਹਾਂ। ਪ੍ਰਸੰਗ ਦੇ ਵਿੱਚ ਸਾਨੂੰ ਕਵੀ ਦਾ ਨਾਮ ਵੀ ਦੱਸਣਾ ਹੁੰਦਾ ਹੈ ਕਿ ਇਹ ਜੋ ਕਾਵਿ ਟੋਟਾ ਹੈ ਕਿਸ ਕਵੀ ਦੁਆਰਾ ਰਚਿਆ ਗਿਆ ਹੈ। ਸੋ ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰਸੰਗ ਬਾਰੇ ਚਰਚਾ ਕਰਦੇ ਹਾਂ ਕਿ ਪ੍ਰਸੰਗ ਕੀ ਹੁੰਦਾ ਹੈ। ਕਵਿਤਾ ਦੇ ਪ੍ਰਸੰਗ ਤੋਂ ਭਾਵ ਉਸ ਕਵਿਤਾ ਦੇ ਲਿਖੇ ਜਾਣ ਦੀ ਪਿਛੋਕੜ, ਜੋ ਕਵਿਤਾ ਦੇ ਅਰਥ ਅਤੇ ਪ੍ਰਭਾਵ ਨੂੰ ਸਮਝਾਉਣ ਦਾ ਕੰਮ ਕਰਦਾ ਹੈ। ਪ੍ਰਸੰਗ ਕਵਿਤਾ ਨੂੰ ਵਧੀਆ ਢੰਗ ਨਾਲ ਸਮਝਣ ਵਿੱਚ ਮਦਦ ਕਰਦਾ ਹੈ। ਇਹ ਕਵਿਤਾ ਦੇ ਲੇਖਕ ਅਤੇ ਉਸ ਦੇ ਸਮੇਂ ਬਾਰੇ ਜਾਣਕਾਰੀ ਦਿੰਦਾ ਹੈ। ਜਦੋਂ ਅਸੀਂ ਕੋਈ ਕਾਵਿ ਟੋਟਾ ਪੜ੍ਹਦੇ ਹਾਂ ਤਾਂ ਸਾਨੂੰ ਉਹ ਸਤਰਾਂ ਪੜ੍ਹ ਕੇ ਪਤਾ ਲੱਗ ਜਾਂਦਾ ਹੈ ਕਿ ਇਹ ਸਤਰਾਂ ਕਿਸ ਕਵੀ ਦੁਆਰਾ ਲਿਖੀਆਂ ਗਈਆਂ ਹਨ। ਉਹਦੇ ਸਮੇਂ ਬਾਰੇ ਜਾਣਕਾਰੀ ਹੋ ਜਾਂਦੀ ਹੈ, ਸਾਨੂੰ ਯਾਦ ਆ ਜਾਂਦਾ ਹੈ ਕਿ ਇਹ ਕਿਸ ਭਾਵ ਅਧੀਨ ਲਿਖੀ ਗਈ ਹੈ। ਪ੍ਰਸੰਗ ਤੋਂ ਬਾਅਦ ਸਾਡਾ ਅਗਲਾ ਪ੍ਰਸ਼ਨ ਹੁੰਦਾ ਹੈ ਜੀ ਵਿਆਖਿਆ ਦਾ, ਕਿ ਵਿਆਖਿਆ ਕੀ ਹੁੰਦੀ ਹੈ।
ਵਿਆਖਿਆ ਤੋਂ ਭਾਵ ਹੈ ਕਿ ਕਵਿਤਾ ਦੀ ਵਿਆਖਿਆ ਵਿੱਚ ਕਵਿਤਾ ਦੇ ਅਰਥ ਅਤੇ ਪ੍ਰਭਾਵ ਦਾ ਵਿਸ਼ਲੇਸ਼ਣ ਹੁੰਦਾ ਹੈ ਕਿ ਕਵੀ ਨੇ ਇਹਨਾਂ ਸਤਰਾਂ ਵਿੱਚ ਕੀ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ, ਸਰੋਤੇ ਦੇ ਉੱਤੇ ਕੀ ਪ੍ਰਭਾਵ ਪਿਆ ਜਾਂ ਉਹਨੇ ਕੀ ਸਮਝਾਉਣ ਦਾ ਯਤਨ ਕੀਤਾ ਹੈ। ਇਹ ਸਾਰੀ ਚੀਜ਼ ਜਾਂ ਇਹ ਸਾਰਾ ਬਿਆਨ ਅਸੀਂ ਵਿਆਖਿਆ ਦੇ ਵਿੱਚ ਕਰਦੇ ਹਾਂ। ਵਿਆਖਿਆ ਵਿੱਚ ਕਵਿਤਾ ਦੇ ਵਿਸ਼ੇ ਅਤੇ ਕਵੀ ਦੇ ਸੰਦੇਸ਼ ਦਾ ਪਤਾ ਲਗਾਉਣ ਦਾ ਵੀ ਯਤਨ ਕੀਤਾ ਜਾਂਦਾ ਹੈ। ਵਿਆਖਿਆ ਵਿੱਚ ਕਵੀ ਦੇ ਪਾਠਕ 'ਤੇ ਪੈਣ ਵਾਲੇ ਪ੍ਰਭਾਵ ਦਾ ਮੁਲਾਂਕਣ ਵੀ ਕੀਤਾ ਜਾਂਦਾ ਹੈ ਕਿ ਉਹ ਕਵਿਤਾ ਨੂੰ ਪੜ੍ਹ ਕੇ, ਉਹਨਾਂ ਸਤਰਾਂ ਨੂੰ ਪੜ੍ਹ ਕੇ ਜਿਹੜਾ ਪਾਠਕ ਹੈ ਉਸ ਦੇ ਮਨ ਉੱਤੇ ਕੀ ਪ੍ਰਭਾਵ ਪਿਆ। ਅਸੀਂ ਵਿਆਖਿਆ ਦੇ ਵਿੱਚ ਇਹ ਵੀ ਲਿਖਦੇ ਹਾਂ। ਆਓ ਇੱਕ ਉਦਾਹਰਣ ਰਾਹੀਂ ਪ੍ਰਸੰਗ ਅਤੇ ਵਿਆਖਿਆ ਕਿਵੇਂ ਲਿਖੀਏ, ਇਸ 'ਤੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕੁਝ ਤੁਕਾਂ ਪੜ੍ਹਦੇ ਹਾਂ। ਉਹ ਦੁਨੀਆ ਦੇ ਬੰਦਿਓ, ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਸਰੂਆਂ ਵਰਗੇ ਸੋਨੇ ਵਰਗੇ ਹੀਰੇ ਪੁੱਤਰ ਮਾਵਾਂ ਦੇ, ਚਾਅ ਜਿਨ੍ਹਾਂ ਨੂੰ ਮਿਲਣ ਵਾਸਤੇ ਰੋਂਦੇ ਭੈਣ ਭਰਾਵਾਂ ਦੇ। ਬੁੱਢੇ ਬਾਪੂ ਖੜ੍ਹੇ ਉਡੀਕਣ ਗੱਭਰੂ ਪੁੱਤ ਜਵਾਨਾਂ ਨੂੰ। ਉਹ ਦੁਨੀਆ ਦੇ ਬੰਦਿਓ। ਸੋ ਇਹ ਤੁਕਾਂ ਸਾਨੂੰ ਦਿੱਤੀਆਂ ਗਈਆਂ ਨੇ, ਇਹਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ। ਹੁਣ ਜਦੋਂ ਜਮਾਤ ਦੇ ਵਿੱਚ ਅਧਿਆਪਕ ਪੜ੍ਹਾਉਂਦਾ ਹੈ, ਅਸੀਂ ਉਹਨਾਂ ਨੂੰ ਧਿਆਨ ਨਾਲ ਸੁਣਦੇ ਹਾਂ ਅਤੇ ਅਧਿਆਪਕ ਨਾਲ ਦੀ ਨਾਲ ਦੱਸਦਾ ਹੈ ਵੀ ਇਹ ਕਵਿਤਾ, ਇਹ ਗੀਤ ਕਿਸ ਲੇਖਕ ਦੁਆਰਾ ਲਿਖਿਆ ਗਿਆ ਹੈ, ਇਸ ਦਾ ਕਵੀ ਕੌਣ ਹੈ, ਤੇ ਇਹਦੇ ਵਿੱਚ ਕਿਸ ਵਿਸ਼ੇ ਨੂੰ ਛੂਹਿਆ ਗਿਆ ਹੈ, ਕਿਸ ਵਿਸ਼ੇ 'ਤੇ ਗੱਲ ਕੀਤੀ ਗਈ ਹੈ। ਆਓ ਇਹਦਾ ਪ੍ਰਸੰਗ ਦੇਖੀਏ ਕਿਵੇਂ ਲਿਖਦੇ ਹਾਂ ਕਿ ਇਹ ਕਾਵਿ ਟੋਟਾ ਸਾਹਿਤਮਾਲਾ ਪੁਸਤਕ ਵਿੱਚ ਦਰਜ। ਹੁਣ ਸਾਨੂੰ ਪਤਾ ਕਿ ਜਿਹੜੀਆਂ ਕਵਿਤਾਵਾਂ ਨੇ ਸਾਡੀ ਸਾਹਿਤਮਾਲਾ ਪੁਸਤਕ ਦੇ ਵਿੱਚ ਹਨ, ਕਿ ਸਾਹਿਤਮਾਲਾ ਪੁਸਤਕ ਵਿੱਚ ਦਰਜ ਨੰਦ ਲਾਲ ਨੂਰਪੁਰੀ ਦੇ ਗੀਤ ਜਿਉਂਦੇ ਭਗਵਾਨ ਵਿੱਚੋਂ ਲਿਆ ਗਿਆ ਹੈ। ਇਸ ਦੇ ਵਿੱਚ ਅਸੀਂ ਕਵੀ ਦਾ ਨਾਮ ਵੀ ਦਰਜ ਕਰ ਦਿੱਤਾ ਕਿ ਵੀ ਨੰਦ ਲਾਲ ਨੂਰਪੁਰੀ ਜੀ ਦੁਆਰਾ ਇਹ ਸਤਰਾਂ ਨੂੰ ਲਿਖਿਆ ਗਿਆ ਹੈ। ਇਸ ਗੀਤ ਵਿੱਚ ਕਵੀ ਨੇ ਦੇਸ਼ ਵਾਸੀਆਂ ਨੂੰ ਦੇਸ਼ ਦੀ ਖਾਤਰ ਜਾਨਾਂ ਵਾਰਨ ਵਾਲੇ ਦੇਸ਼ ਭਗਤਾਂ ਦੀ ਪੂਜਾ ਕਰਨ ਦੀ ਪ੍ਰੇਰਣਾ ਦਿੱਤੀ ਹੈ। ਹੁਣ ਇਹਨਾਂ ਸਤਰਾਂ ਦੀ ਅਸੀਂ ਵਿਆਖਿਆ ਕਰਦੇ ਹਾਂ ਕਿ ਜਿਵੇਂ ਉਹਨਾਂ ਨੇ ਕਿਹਾ ਸੀ ਵੀ ਕਿ ਉਹ ਦੁਨੀਆ ਦੇ ਬੰਦਿਓ, ਉਹ ਕਿ ਦੁਨੀਆ ਦੇ ਬੰਦਿਆਂ ਨੂੰ ਕਹਿ ਰਿਹਾ ਕਿ ਹੇ ਦੁਨੀਆ ਦੇ ਲੋਕੋ, ਤੁਸੀਂ ਉਹਨਾਂ ਨੇਕ ਇਨਸਾਨਾਂ ਦੀ ਪੂਜਾ ਕਰੋ ਜਿਹੜੇ ਦੇਸ਼ ਦੀ ਖਾਤਰ ਆਪਣੀਆਂ ਪਿਆਰੀਆਂ ਪਿਆਰੀਆਂ ਜਾਨਾਂ ਨੂੰ ਕੁਰਬਾਨ ਕਰ ਗਏ ਹਨ। ਦੁਨੀਆ ਦੇ ਲੋਕੋ, ਤੁਸੀਂ ਮਾਵਾਂ ਦੇ ਸਰੂਆਂ ਵਰਗੇ, ਸੋਨੇ ਵਰਗੇ ਅਤੇ ਹੀਰਿਆਂ ਵਰਗੇ ਉਹਨਾਂ ਪੁੱਤਰਾਂ ਦੀ ਪੂਜਾ ਕਰੋ ਜਿਹੜੇ ਦੇਸ਼ ਲਈ ਕੁਰਬਾਨ ਹੋ ਗਏ ਨੇ।
ਤੁਸੀਂ ਉਹਨਾਂ ਦੀ ਪੂਜਾ ਕਰੋ। ਇਹੀ ਇਸ ਕਾਵਿ ਟੋਟੇ ਦੀ ਪ੍ਰਸੰਗ ਸਹਿਤ ਵਿਆਖਿਆ ਹੈ। ਹੁਣ ਜਦੋਂ ਅਸੀਂ ਇੱਕ ਉਦਾਹਰਣ ਵਜੋਂ ਇਸ ਨੂੰ ਕੀਤਾ ਹੈ ਕਿ ਅਸੀਂ ਇਹਦੇ ਵਿੱਚ ਦੇਖਿਆ ਕਿ ਅਸੀਂ ਸਭ ਤੋਂ ਪਹਿਲਾਂ ਜ਼ਿਕਰ ਕੀ ਕਰਨਾ, ਕਿਉਂਕਿ ਇਹ ਪੂਰੀ ਕਵਿਤਾ ਨਹੀਂ ਹੈ, ਕਵਿਤਾ ਦਾ ਇੱਕ ਛੋਟਾ ਜਿਹਾ ਹਿੱਸਾ, ਇੱਕ ਟੋਟਾ ਹੈ। ਅਸੀਂ ਕੀ ਲਿਖਾਂਗੇ? ਇਹ ਕਾਵਿ ਟੋਟਾ ਸਾਡੀ ਸਾਹਿਤਮਾਲਾ ਪੁਸਤਕ ਵਿੱਚ ਦਰਜ ਨੰਦ ਲਾਲ ਨੂਰਪੁਰੀ ਦੇ ਗੀਤ ਜਿਉਂਦੇ ਭਗਵਾਨ ਚੋਂ ਲਿਆ ਗਿਆ ਹੈ। ਅਸੀਂ ਕਵੀ ਦਾ ਨਾਮ ਵੀ ਲਿਖ ਦਿੱਤਾ, ਅਸੀਂ ਕਿਹੜੀ ਕਵਿਤਾ ਦੇ ਵਿੱਚੋਂ ਲਿਆ ਗਿਆ ਉਹਦਾ ਵੀ ਜ਼ਿਕਰ ਕੀਤਾ, ਅਤੇ ਅਸੀਂ ਇਹ ਵੀ ਵਿੱਚ ਜ਼ਿਕਰ ਕਰਨਾ ਹੁੰਦਾ ਹੈ ਕਿ ਵੀ ਇਸ ਕਾਵਿ ਟੋਟੇ ਦੇ ਵਿੱਚ ਜਾਂ ਇਸ ਕਵਿਤਾ ਦੇ ਵਿੱਚ ਕਵੀ ਨੇ ਕੀ ਕਹਿਣ ਦਾ ਯਤਨ ਕੀਤਾ ਹੈ, ਕੀ ਸਮਝਾਉਣ ਦਾ ਯਤਨ ਕੀਤਾ ਹੈ। ਆਓ ਇੱਕ ਹੋਰ ਉਦਾਹਰਣ ਕਰਦੇ ਹਾਂ ਕਿ ਇੱਕ ਮਿੱਟੀ ਦੀ ਮੁੱਠੀ ਭਰ ਕੇ ਨੈਣਾਂ ਨਾਲ ਨੀਝ ਲਾ ਕੇ ਤੱਕੀ, ਨਕਸ਼ ਗਵਾਚੇ ਹੋਏ ਨਾ ਦਿਖੇ, ਹੋਠ ਹਸਾ ਨਾ ਸਕੀ। ਲੱਭ ਲੱਭ ਚਮਕੀਲੀਆਂ ਘੁੰਗਰਾਲੀਆਂ ਨਜ਼ਰਾਂ ਸਹਿਕ ਕੇ ਥੱਕੀ, ਕੇਰ ਕੇਰ ਉਂਗਲਾਂ ਚੋਂ ਭੋਂ ਤੇ ਕੂਕ ਅੰਤ ਮੈਂ ਉੱਠੀ, ਹਾਏ ਨੀ ਇੱਕ ਮਿੱਟੀ ਦੀ ਮੁੱਠੀ। ਜਦੋਂ ਹੁਣ ਇਸ ਕਾਵਿ ਟੋਟੇ ਦੀ ਅਸੀਂ ਪ੍ਰਸੰਗ ਅਤੇ ਵਿਆਖਿਆ ਕਰਨੀ ਹੈ ਤੇ ਫਿਰ ਇਸ ਕਵਿਤਾ ਨੂੰ ਜਦੋਂ ਅਸੀਂ ਧਿਆਨ ਨਾਲ ਪੜ੍ਹਦੇ ਹਾਂ, ਇਸ ਕਾਵਿ ਟੋਟੇ ਨੂੰ ਧਿਆਨ ਨਾਲ ਪੜ੍ਹਦੇ ਹਾਂ, ਤੇ ਸਾਨੂੰ ਯਾਦ ਆ ਜਾਂਦਾ ਹੈ ਕਿ ਇਹ ਸਾਡੀ ਕਵਿਤਾ ਹੈ ਇੱਕ ਮਿੱਟੀ ਦੀ ਮੁੱਠੀ ਅਤੇ ਇਸ ਦੇ ਰਾਈਟਰ ਦਾ ਨਾਮ ਹੈ ਪ੍ਰੀਤਮ ਸਿੰਘ ਸਫੀਰ। ਅਤੇ ਜਿਵੇਂ ਮੈਂ ਕਿਹਾ ਸੀ ਕਿ ਅਸੀਂ ਸਭ ਤੋਂ ਪਹਿਲਾਂ ਇਹ ਲਿਖਾਂਗੇ ਕਿ ਇਹ ਪੂਰੀ ਕਵਿਤਾ ਨਹੀਂ, ਇਹ ਕਵਿਤਾ ਦਾ ਇੱਕ ਟੁਕੜਾ ਹੈ ਕਿ ਇਹ ਕਾਵਿ ਟੋਟਾ ਸਾਹਿਤਮਾਲਾ ਪੁਸਤਕ ਵਿੱਚ ਦਰਜ ਪ੍ਰੀਤਮ ਸਿੰਘ ਸਫੀਰ ਦੀ ਕਵਿਤਾ ਇੱਕ ਮਿੱਟੀ ਦੀ ਮੁੱਠੀ ਵਿੱਚੋਂ ਲਿਆ ਗਿਆ ਹੈ। ਇਹ ਇੱਕ ਰਹੱਸਵਾਦੀ ਕਵਿਤਾ ਹੈ। ਇਸ ਵਿੱਚ ਕਵੀ ਦੱਸਦਾ ਹੈ ਕਿ ਮਿੱਟੀ ਦੀ ਇੱਕ ਮੁੱਠੀ ਵਿੱਚ ਹਜ਼ਾਰਾਂ ਨਕਸ਼ ਗੁਆਚੇ ਹੋਏ ਹਨ। ਬੰਦਾ ਵੀ ਇੱਕ ਮਿੱਟੀ ਦੀ ਮੁੱਠ ਹੈ ਜੋ ਆਪਣੀ ਹਕੀਕਤ ਭੁੱਲ ਕੇ ਹਉਮੈ ਵਿੱਚ ਫਸਿਆ ਰਹਿੰਦਾ ਹੈ। ਕਿ ਇਨਸਾਨ ਭੁੱਲ ਜਾਂਦਾ ਹੈ ਉਹ ਦੁਨੀਆ 'ਤੇ ਕਰਨ ਕੀ ਆਇਆ ਹੈ, ਉਹ ਬਸ ਉਹਨੂੰ ਇਉਂ ਲੱਗਦਾ ਹੈ ਕਿ ਮੈਂ ਸਦਾ ਇੱਥੇ ਰਹਿਣਾ ਅਤੇ ਜੋ ਮਰਜ਼ੀ ਮੈਂ ਕਰਾਂ। ਇਸ ਕਵਿਤਾ ਦੇ ਵਿੱਚ ਕਵੀ ਨੇ ਇਹੀ ਸੰਦੇਸ਼ ਦੇਣਾ ਚਾਹਿਆ ਕਿ ਇਨਸਾਨ ਇੱਕ ਮਿੱਟੀ ਦੀ ਮੁੱਠੀ ਹੈ। ਹੁਣ ਕਵਿਤਾ ਦੀ ਵਿਆਖਿਆ ਕਰਦੇ ਹਾਂ ਕਿ ਉਹ ਕਹਿ ਰਿਹਾ ਕਿ ਇੱਕ ਮਿੱਟੀ ਦੀ ਮੁੱਠੀ ਭਰ ਕੇ ਨੈਣਾਂ ਨਾਲ ਨੀਝ ਲਾ ਕੇ ਤੱਕੀ। ਕਿ ਕਹਿੰਦਾ ਕਿ ਮੈਂ ਇੱਕ ਮਿੱਟੀ ਦੀ ਮੁੱਠੀ ਭਰ ਕੇ ਉਸ ਨੂੰ ਆਪਣੀਆਂ ਅੱਖਾਂ ਨਾਲ ਨੀਝ ਲਾ ਕੇ ਬੜੇ ਗੌਰ ਨਾਲ ਦੇਖਿਆ, ਉਸ ਵਿੱਚੋਂ ਮੈਨੂੰ ਹਜ਼ਾਰਾਂ ਰਾਜਿਆਂ, ਮਹਾਰਾਜਿਆਂ ਅਤੇ ਸੂਰਵੀਰਾਂ ਦੇ ਗਵਾਚੇ ਹੋਏ ਨਕਸ਼ ਦਿਖਾਈ ਨਾ ਦਿੱਤੇ, ਕਿਉਂਕਿ ਉਹ ਸਭ ਮਿੱਟੀ ਬਣ ਚੁੱਕੇ ਸਨ। ਲੱਭ ਲੱਭ ਚਮਕੀਲੀਆਂ ਘੁੰਗਰਾਲੀਆਂ ਨਜ਼ਰਾਂ ਸਹਿਕ ਕੇ ਥੱਕੀ, ਕੇਰ ਕੇਰ ਉਂਗਲਾਂ ਚੋਂ ਭੌਂ ਤੇ ਕੂਕ ਅੰਤ ਮੈਂ ਉੱਠੀ ਕਿ ਹਾਏ ਨੀ ਇੱਕ ਮਿੱਟੀ ਦੀ ਮੁੱਠੀ। ਕਹਿੰਦਾ ਮੈਂ ਮਿੱਟੀ ਦੀ ਮੁੱਠੀ ਵਿੱਚੋਂ ਚਮਕਦੇ ਕਿਣਕਿਆਂ ਨੂੰ ਨਜ਼ਰ ਨਾਲ ਫੋਲ ਕੇ ਦੇਖਿਆ। ਮੇਰੀ ਨਜ਼ਰ ਗੁਆਚੇ ਹੋਏ ਨਕਸ਼ਾਂ ਨੂੰ ਲੱਭਣ ਲਈ ਸਹਿਕਦੀ ਹੋਈ ਥੱਕ ਗਈ। ਅੰਤ ਮੈਂ ਉਸ ਨੂੰ ਹੌਲੇ-ਹੌਲੇ ਆਪਣੀਆਂ ਉਂਗਲਾਂ ਵਿੱਚੋਂ ਜ਼ਮੀਨ ਉੱਤੇ ਕੇਰ ਦਿੱਤਾ ਤੇ ਫਿਰ ਮੈਂ ਕੂਕ ਉੱਠੀ, ਭਾਵ ਉੱਚੀ ਦੇਣਾ ਰੌਲਾ ਪਾਉਣ ਲੱਗ ਪਈ ਕਿ ਇਹ ਤਾਂ ਸਿਰਫ ਇੱਕ ਮਿੱਟੀ ਦੀ ਮੁੱਠੀ ਹੈ। ਹੁਣ ਦੇਖੋ, ਇਹਦੇ ਵਿੱਚ ਅਸੀਂ ਜਦੋਂ ਵਿਆਖਿਆ ਕਰਦੇ ਪਏ ਹਾਂ, ਸਾਨੂੰ ਪਤਾ ਲੱਗਦਾ, ਜਦੋਂ ਅਸੀਂ ਕਵਿਤਾ ਪੜ੍ਹਦੇ ਹਾਂ, ਸਾਨੂੰ ਉਦੋਂ ਵੀ ਪਤਾ ਲੱਗਦਾ ਕਿ ਜਿਹੜਾ ਕਵੀ ਆ, ਜਿਵੇਂ ਅਸੀਂ ਕਿਹਾ ਸੀ ਕਿ ਉਹਦੀ ਕਾਵਿ ਭਾਸ਼ਾ, ਉਹਦੇ ਵਿਚਾਰ ਕੀ ਨੇ, ਉਹਦੀ ਕਲਪਨਾ ਕੀ ਹੈ। ਹੁਣ ਕਲਪਨਾ ਦੇ ਵਿੱਚ ਉਹ ਇੱਕ ਇਸਤਰੀ ਰੂਪ ਵਿੱਚ ਕਵੀ ਗੱਲ ਕਰ ਰਿਹਾ ਕਿ ਮੈਂ ਆਪਣੀਆਂ ਉਂਗਲਾਂ ਦੇ ਵਿੱਚੋਂ ਉਹ ਸਾਰਾ ਕੁਛ ਜ਼ਮੀਨ ਉੱਤੇ ਕੇਰ ਦਿੱਤਾ ਅਤੇ ਮੈਂ ਅੰਤ ਕੂਕ ਉੱਠੀ ਕਿ ਇਹ ਤਾਂ ਸਿਰਫ ਕੀ ਸੀ, ਇੱਕ ਮਿੱਟੀ ਦੀ ਮੁੱਠੀ ਸੀ। ਇਹਦੇ ਵਿੱਚ ਕਵੀ ਨੇ ਕੀ ਸੰਦੇਸ਼ ਦੇਣਾ ਚਾਹਿਆ ਕਿ ਸਾਨੂੰ ਹਉਮੈ ਨਹੀਂ ਕਰਨੇ ਚਾਹੀਦੇ, ਕਿ ਸਾਰਾ ਕੁਛ ਇੱਕ ਮਿੱਟੀ ਦੇ ਸਮਾਨ ਹੈ, ਅੰਤ ਨੂੰ ਸਭ ਨੇ ਇੱਕ ਮਿੱਟੀ ਹੋ ਜਾਣਾ ਹੈ। ਸੋ ਮੈਂ ਆਸ ਕਰਦਾ ਕਿ ਤੁਹਾਨੂੰ ਪ੍ਰਸੰਗ ਅਤੇ ਵਿਆਖਿਆ ਬਾਰੇ ਜਾਣਕਾਰੀ ਪ੍ਰਾਪਤ ਹੋ ਗਈ ਹੋਵੇਗੀ ਕਿ ਜਦੋਂ ਵੀ ਸਾਡੇ ਕੋਲ ਕੋਈ ਵੀ ਕਾਵਿ ਟੋਟਾ ਆਉਂਦਾ ਹੈ ਤਾਂ ਅਸੀਂ ਜ਼ਰੂਰ ਲਿਖਣਾ ਹੁੰਦਾ ਹੈ ਕਿ ਇਹ ਕਾਵਿ ਟੋਟਾ ਸਾਡੀ ਸਾਹਿਤਮਾਲਾ ਪੁਸਤਕ ਵਿੱਚ ਇਸ ਕਵੀ ਦੁਆਰਾ ਇਸ ਕਵਿਤਾ ਵਿੱਚੋਂ ਲਿਆ ਗਿਆ ਹੈ ਅਤੇ ਇਸ ਕਵਿਤਾ ਦੇ ਵਿੱਚ ਕਵੀ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਕੀ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਉਹ ਜਦੋਂ ਅਸੀਂ ਉਹ ਤੁਕਾਂ ਦੀ ਵਿਆਖਿਆ ਕਰਦੇ ਹਾਂ ਤੇ ਅਸੀਂ ਉਹਦੇ ਵਿੱਚ ਬਿਆਨ ਕਰ ਦਿੰਦੇ ਹਾਂ ਕਿ ਇਸ ਕਾਵਿ ਟੋਟੇ ਦੇ ਵਿੱਚ ਇਸ ਚੀਜ਼ ਨੂੰ ਬਿਆਨਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਨਾਂ ਭਾਵਾਂ ਨੂੰ ਰੱਖਿਆ ਗਿਆ ਹੈ। ਧੰਨਵਾਦ ਜੀ।